Punjab ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਮੁੱਖ ਮੰਤਰੀ ਬਾਦਲ ਵੱਲੋਂ ਕੀਤੇ ਜਾ ਰਹੇ ਸੰਗਤ ਦਰਸ਼ਨਾਂ ਦਾ ਵਿਰੋਧ ਕਰਨ ਲਈ ਦਿੱਤੇ ਗਏ ਬਿਆਨ ਦੀ ਅਕਾਲੀ ਦਲ ਦੇ ਆਗੂਆਂ ਵੱਲੋਂ ਜੰਮ ਕੇ ਨਿਖੇਧੀ ਕੀਤੀ ਗਈ ਹੈ। ਸੀਨੀਅਰ ਅਕਾਲੀ ਆਗੂ ਸੇਵਾ ਸਿੰਘ ਸੇਖਵਾਂ ਨੇ ਇਸ ਸੰਬੰਧੀ ਬੋਲਦਿਆਂ ਕਿਹਾ ਹੈ ਕਿ ਮੁੱਖ ਮੰਤਰੀ ਅਗਲੇ ਕੁਝ ਦਿਨਾਂ ਵਿੱਚ ਕਾਦੀਆਂ ਹਲਕੇ ਵਿੱਚ ਸੰਗਤ ਦਰਸ਼ਨ ਕਰਨ ਵਾਲੇ ਨੇ, ਇਸ ਲਈ ਪ੍ਰਤਾਪ ਸਿੰਘ ਬਾਜਵਾ ਨੇ ਇਹ ਐਲਾਨ ਕੀਤਾ ਹੈ। ਉਧਰ ਗੁਰਦਾਸਪੁਰ ਤੋਂ ਅਕਾਲੀ ਵਿਧਾਇਕ ਗੁਰਚਰਨ ਸਿੰਘ ਬੱਬੇਹਾਲੀ ਵੱਲੋਂ ਵੀ ਕਾਂਗਰਸ ਪ੍ਰਧਾਨ ਦੇ ਇਸ ਐਲਾਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ ਹੈ।
ਮੈਂ ਮਹਿਸੂਸ ਕਰਨਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇੜ ਭਵਿੱਖ 'ਚ ਇਕੱਤੀ ਅਗਸਤ ਨੂੰ, ਪਹਿਲੀ ਸਤੰਬਰ ਨੂੰ ਤੇ ਦੋ ਸਤੰਬਰ ਨੂੰ ਤਿੰਨ ਦਿਨ ਵਿਧਾਨ ਸਭਾ ਹਲਕਾ ਕਾਦੀਆਂ, ਜਿੱਥੋਂ ਪ੍ਰਤਾਪ ਸਿੰਘ ਬਾਜਵਾ ਦੀ ਘਰਵਾਲੀ ਐਮਐਲਏ ਆ, ਉੱਥੇ ਸੰਗਤ ਦਰਸ਼ਨ ਕਰਨ ਵਾਸਤੇ ਆ ਰਹੇ ਆ। ਤੇ ਬਾਜਵਾ ਸਾਹਿਬ ਨੇ ਆਪਣੇ ਪੰਜ ਸਾਲ ਦੇ ਐਮਪੀ ਦੇ ਟਨਿਓਰ 'ਚ ਗੁਰਦਾਸਪੁਰ ਸੀਟ ਵਾਸਤੇ ਕੁਝ ਵੀ ਨਹੀਂ ਕੀਤਾ। ਇੱਕ ਪੈਸੇ ਦਾ ਪ੍ਰੋਜੈਕਟ ਜਿਹੜਾ ਉਹ ਵੀ ਆਪਣੇ ਹਲਕੇ ਵਿੱਚ ਨਹੀਂ ਲੈ ਕੇ ਆਇਆ। ਸਾਰੇ ਹਲਕੇ ਐਮਪੀ ਦੇ ਜਿੱਥੇ ਕੀ ਲਿਆਉਣਾ ਸੀ, ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਵੀ ਇੱਕ ਨਿੱਕੇ ਪੈਸੇ ਦਾ ਕੰਮ ਜਿਹੜਾ ਡਿਵੈਲਪਮੈਂਟ ਦਾ ਇਹਨੇ ਪੰਜਾਂ ਸਾਲਾਂ 'ਚ ਨਹੀਂ ਕਰਵਾਇਆ।
ਜੋ ਪਿੱਛੇ ਕਾਂਗਰਸ ਨੇ ਵੀਹ ਸਾਲ 'ਚ ਨਹੀਂ ਕੀਤਾ, ਉਹ ਪਿਛਲੇ ਪੰਜ ਛੇ ਸਾਲ 'ਚ ਅਸੀਂ ਮੁੱਖ ਮੰਤਰੀ ਸਰਦਾਰ ਬਾਦਲ ਸਾਹਿਬ ਕੋਲ ਇੱਥੇ ਕੰਮ ਸਾਰੇ ਕਰਾਏ ਨੇ, ਜਿਹਦੇ ਵਿੱਚ ਗੁਰਦਾਸਪੁਰ ਸ਼ਹਿਰ ਲਈ ਇੱਕ ਛਿਆਹਠ ਕੇ ਵੀ ਮਨਜ਼ੂਰ ਕੀਤਾ ਔਰ ਸਤਾਰਾਂ ਕਰੋੜ ਰੁਪਈਆ ਮਨਜ਼ੂਰ ਕਰਾਇਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।